ਇੱਕ ਪੇੜ ਮਾਂ ਕੇ ਨਾਮ ਤਹਿਤ ਮੈਨੂੰ ਬੜਾ ਮਾਣ ਹੈਗਾ ਅੱਜ ਦੱਸਦੇ ਹੋਏ ਕਿ ਸਾਡਾ ਜ਼ਿਲ੍ਹਾ ਇਸ ਮੁਹਿੰਮ ਤਹਿਤ, ਜਿਸ ਦੇ ਵਿੱਚ ਅਸੀਂ ਹਰੇਕ ਸਕੂਲ ਨੂੰ ਸੱਤਰ ਸੱਤਰ ਪੌਦੇ ਜਿਹੜੇ ਹੈਗੇ ਆ ਉਹ ਦਿੱਤੇ ਸੀਗੇ, ਤੇ ਉਹ ਜਿਹੜੇ ਪੌਦੇ ਹੈਗੇ ਆ ਉਹ ਅਧਿਆਪਕ ਸਾਹਿਬਾਨਾਂ ਨੇ ਦੀ ਮਦਦ ਦੇ ਨਾਲ ਵਿਦਿਆਰਥੀਆਂ ਨੇ ਆਪਣੀ ਮਾਤਾ ਦੇ ਨਾਲ ਲਗਾ ਕੇ ਕਿਸੇ ਵੀ ਢੁਕਵੀਂ ਜਗ੍ਹਾ ਤੇ, ਜੇ ਉਹ ਸਕੂਲ ਦੇ ਵਿੱਚ ਹੈਗੀ ਹੈ ਜਾਂ ਕਿਤੇ ਉਹਨਾਂ ਦੇ ਆਲੇ ਦੁਆਲੇ ਘਰ ਦੇ ਨੇੜੇ ਹੈਗੀ ਹੈ ਜਾਂ ਅਦਰਵਾਈਜ਼ ਕੋਈ ਹੋਰ ਢੁਕਵੀਂ ਜਗ੍ਹਾ ਹੈਗੀ, ਉੱਥੇ ਲਗਾ ਕੇ ਉਹਦੀ ਜਿਹੜੀ ਫੋਟੋ ਹੈਗੀ ਹੈ ਉਹਨੂੰ ਅਪਲੋਡ ਕੀਤਾ ਜਾਣਾ ਸੀਗਾ ਪੋਰਟਲ ਤੇ। ਤੇ ਉਸ ਤਹਿਤ ਸਾਡੇ ਜ਼ਿਲ੍ਹੇ ਨੂੰ ਸੱਤਰ ਹਜ਼ਾਰ ਦਾ ਟਾਰਗੇਟ ਦਿੱਤਾ ਗਿਆ ਸੀ, ਤੇ ਮੈਨੂੰ ਮਾਣ ਹੈ ਕਿ ਅਸੀਂ ਉਹ ਨਾ ਕਿ ਟਾਰਗੇਟ ਨੂੰ ਪੂਰਾ ਕੀਤਾ ਤੇ ਤਿਹੱਤਰ ਹਜ਼ਾਰ ਪੌਦੇ ਜਿਹੜੇ ਹੈਗੇ ਆ ਉਹ ਇਸ ਮੁਹਿੰਮ ਤਹਿਤ ਲਗਾਏ ਗਏ। ਜ਼ਿਲ੍ਹੇ ਦੇ ਜ਼ਿਲ੍ਹੇ ਦੇ ਜ਼ਿਲ੍ਹਾ ਨੋਡਲ ਅਫਸਰ ਸਰਦਾਰ ਚਰਨਜੀਤ ਸਿੰਘ ਜੀ ਝਿੰਜੜੀ ਸਕੂਲ ਤੋਂ, ਇਹਨਾਂ ਨੇ ਬਹੁਤ ਹੀ ਜਿਹੜਾ ਹੈਗਾ ਉਹ ਸੁਚੱਜੇ ਢੰਗ ਦੇ ਨਾਲ ਇਸ ਕੰਮ ਨੂੰ ਜਿਹੜਾ ਹੈਗਾ ਉਹ ਪੂਰਾ ਕੀਤਾ। ਤੇ ਮੈਨੂੰ ਇੱਥੇ ਇਹ ਵੀ ਮਾਣ ਹੈਗਾ ਵੀ ਪੂਰੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਰਹਿਣ ਵਾਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਦੂਜੇ ਨੰਬਰ ਤੇ ਰਹਿਣ ਵਾਲਾ ਜ਼ਿਲ੍ਹਾ ਬਰਨਾਲਾ, ਉਹ ਦੋਨੋਂ ਅਜਿਹੇ ਜ਼ਿਲ੍ਹੇ ਹੈ ਜਿੱਥੇ ਮੈਂ ਪਿੱਛੇ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਕੰਮ ਕੀਤਾ ਹੈ। ਧੰਨਵਾਦ।